ਅਸੀਂ ਤੁਹਾਡੇ ਨਾਲ ਹੈ, ਜਿੰਨੇ ਜੋਗੇ ਗਏ ਮੂਹਰੇ ਹੋ ਕੇ ਖੜਾਂਗੇ, ਮਰਨ ਨੂੰ ਵੀ ਤਿਆਰ ਹੈ, ਲੜਨ ਨੂੰ ਵੀ ਤਿਆਰ ਹੈ। ਜੇ ਮੋਦੀ ਮੂਹਰੇ ਖੜ ਸਕਦੇ ਆ ਤਾਂ ਤਾਂ ਫਿਰ ਕੋਈ ਗੱਲੇ ਨਹੀਂ ਇਹਦੇ ਵਾਲੀ। ਤਾਂ ਇਹ ਤਾਂ ਝੁੱਡੂ ਬੰਦੇ ਐ, ਇਹ ਕੁਛ ਨਹੀਂ ਵਿਗਾੜ ਸਕਦੇ ਆਪਣਾ। ਇਹਨਾਂ ਨੂੰ ਸਿਰਫ ਝੂਠ ਬੋਲਣਾ ਆਉਂਦਾ ਹੈ, ਮੱਕਾਰੀ ਆਉਂਦੀ ਹੈ, ਧੋਖਾ ਦੇਣਾ ਆਉਂਦਾ ਹੈ, ਲਾਰੇ ਲਾਉਣੇ ਆਉਂਦੇ ਐ ਤੇ ਝੂਠੇ ਇਨਕਲਾਬੀ ਬਣ ਕੇ ਪੰਜਾਬ ਨੂੰ ਲੁੱਟ ਰਹੇ ਐ। ਮੈਂ ਬਥੇਰਾ ਕਿਹਾ, ਮੈਂ ਕਿਹਾ ਯਾਰ ਇਹ ਕਾਲੇ ਅੰਗਰੇਜ਼ ਐ, ਇਹ ਆਪਾਂ ਨੂੰ ਲੁੱਟਣਗੇ। ਲੋਕ ਕਹਿੰਦੇ ਪਹਿਲਾਂ ਵੀ ਤਾਂ ਲੁੱਟਦੇ ਹੁੰਦੇ ਤੇ ਇਹਨੂੰ ਵੀ ਲੁੱਟ ਲੈਣ ਦਿਓ। ਆ ਆਹ ਲੁੱਟ ਹੋਣੀ ਸੀ ਕਿ ਜ਼ਮੀਨਾਂ ਵੀ ਲੈ ਜਾਣਗੇ। ਮੈਂ ਕਿਹਾ ਯਾਰ ਸ਼ਰਾਬੀ ਐ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਬਈ ਨਿਆਣਾ ਗਿਰ ਜੂਗਾ, ਤੁਸੀਂ ਪੰਜਾਬ ਸੰਭਾਲਣ ਲੱਗੇ ਐ। ਲੋਕ ਫੇਰ ਵੀ ਨਹੀਂ ਮੰਨੇ, ਬਥੇਰੇ ਵਾਸਤੇ ਪਾਏ ਕਿ ਇਹ ਬੰਦੇ ਕਾਬਿਲ ਨਹੀਂ ਐ, ਇਹ ਸਿਰਫ ਲੁੱਟ ਦੀ ਸੋਚ ਨਾਲ ਆ ਰਹੇ ਐ, ਮਕਾਰੀ ਐ, ਲੋਕ ਸਮਝੇ ਨਹੀਂ। ਭੇਡ ਚਾਲ ਹੋ ਗਈ, ਵੋਟਾਂ ਪੈ ਗਈਆਂ ਬਹੁਤ। ਲੇਕਿਨ ਅੱਜ ਜਿਹੜੀ ਹਾਲਤ ਇਹਨਾਂ ਨੇ ਪੰਜਾਬ ਦੀ ਕਰਤੀ ਹੈ, ਹਰ ਰੋਜ਼ ਹਰ ਰੋਜ਼ ਬਿਆਸੀ ਕਰੋੜ ਰੁਪਈਆ ਕਰਜ਼ਾ ਆਪਣੇ ਤੇ ਚੜ੍ਹ ਜਾਂਦਾ ਹੈ। ਸਾਡੀ ਸਰਕਾਰ ਆਈ ਸੀ ਬਾਈ ਜੀ, ਤਿੰਨ ਮਹੀਨੇ ਦਿੱਤੇ ਹੈ। ਤਿੰਨ ਮਹੀਨੇ ਦੇ ਵਿੱਚ ਕਿਸਾਨ ਆਏ ਮੇਰੇ ਕੋਲ, ਹਰ ਤਰ੍ਹਾਂ ਦੀ ਸੇਵਾ ਕੀਤੀ ਉਹਨਾਂ ਨੂੰ, ਜੋ ਮੰਗਿਆ ਜੋ ਡਿਮਾਂਡਾਂ ਸੀ ਸਾਰੀਆਂ ਪੂਰੀਆਂ ਕੀਤੀਆਂ। ਪਹਿਲਾਂ ਅੱਠ ਹਜ਼ਾਰ ਬਾਦਲ ਕਰ ਦਿੰਦੇ ਸੀ ਮੁਆਵਜ਼ਾ, ਬਾਰਾਂ ਹਜ਼ਾਰ ਮਹਾਰਾਜੇ ਨੇ ਦਿੱਤਾ, ਤੇ ਮੇਰੇ ਹੁੰਦੇ ਪੀਲੀ ਸੁੰਡੀ ਪੈ ਗਈ ਨਰਮੇ ਪਰ, ਸਤਾਰਾਂ ਹਜ਼ਾਰ ਰੁਪਈਆ ਕਿਸਾਨ ਨੂੰ ਤੇ ਉਹਦੇ ਉੱਪਰ ਸਤਾਰਾਂ ਸੌ ਰੁਪਈਆ ਮਜ਼ਦੂਰ ਨੂੰ ਇਹ ਅਸੀਂ ਦਿੱਤਾ ਹੈ ਮੁਆਵਜ਼ਾ। ਇਹਨਾਂ ਵੱਲੋਂ ਕਹਿੰਦਾ ਜੀ ਮੈਂ ਮੁਰਗੀਆਂ ਦਾ ਵੀ ਦਊਂਗਾ, ਮੈਂ ਆਂਡਿਆਂ ਦਾ ਵੀ ਦਊਂਗਾ। ਨਾ ਮੁਰਗੀਆਂ ਲੱਭੀਆਂ ਨਾ ਆਂਡੇ ਲੱਭੇ। ਤੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਕਿਸੇ ਕਿਸਾਨ ਦੇ ਹੱਥ ਪਰ ਪੰਜ ਪੈਸੇ ਵੀ ਮੁਆਵਜ਼ਾ ਨਹੀਂ ਲੱਗਿਆ। ਫਸਲਾਂ ਵੀ ਮਰੀਆਂ, ਔਲੇ ਗੜੇ ਵੀ ਪਏ, ਹੜ੍ਹ ਵੀ ਆਏ, ਲੇਕਿਨ ਇਸ ਬੰਦੇ ਨੇ ਕਿਸੇ ਨੂੰ ਜਾ ਕੇ ਘਰ ਦੇ ਵਿੱਚ ਪੁੱਛਿਆ ਨਹੀਂ। ਸੋ ਅੱਜ ਤੁਹਾਨੂੰ ਬੇਨਤੀ ਕਰਨ ਆਇਆ ਕਿ ਹੁਣ ਢਿੱਲੇ ਨਾ ਪੈ ਜਿਓ ਤੇ ਖਿਆਲ ਰੱਖਿਓ ਵਿੱਚ ਤੇ ਕੋਈ ਵਿਕ ਨਾ ਜਾਣ, ਕੋਈ ਲਾਲਚ ਵਿੱਚ ਨਾ ਆ ਜੇ। ਕਈਆਂ ਨੂੰ ਪੈਸੇ ਦੀ ਲੋੜ ਹੁੰਦੀ, ਅਗਲਾ ਕਹਿੰਦਾ ਜਿੰਨੇ ਪੈਸੇ ਤਾਂ ਇਹਨਾਂ ਨੇ ਦੇਣੇ ਹੀ ਨਹੀਂ। ਖੈਰ, ਸੋ ਧਿਆਨ ਰੱਖਿਓ, ਏਕਤਾ ਰਹਿਣੀ ਚਾਹੀਦੀ ਹੈ ਤੁਹਾਡੇ ਵਿੱਚ। ਤੁਹਾਡਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ। ਆ ਖੜਾ ਚੰਨੀ, ਮੈਂ ਤੁਹਾਨੂੰ ਕਹਿ ਕੇ ਜਾ ਰਿਹਾ ਅੱਜ।
ਜਦ ਤੱਕ ਜਾਨ ਵਿੱਚ ਜਾਨ ਹੈ, ਤੁਹਾਡੀ ਲੜਾਈ ਮੂਹਰੇ ਹੋ ਕੇ ਲੜਨੀ ਹੈ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੜਨੀ ਹੈ। ਜਿੱਦਣ ਕਾਂਗਰਸ ਦੀ ਸਰਕਾਰ ਆ ਗਈ, ਇਹਨਾਂ ਦੇ ਮੂੰਹ ਨਾਸਾਂ ਮੈਂ ਭੰਨਣੀਆਂ, ਮੈਂ ਤੁਹਾਨੂੰ ਅੱਜ ਦੱਸਦਾ। ਆ ਜਿਹੜਾ ਕੇਜਰੀਵਾਲ ਹੈ ਨਾ, ਇਹਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਆ ਤੇ ਤੁਹਾਡੀ ਜ਼ਮੀਨ ਮੈਂ ਵਾਪਸ ਕਰਾਉਂਗਾ ਕਾਂਗਰਸ ਦੀ ਸਰਕਾਰ ਦੇ ਨਾਲ ਮਿਲ ਕੇ। ਤੁਹਾਨੂੰ ਮੈਂ ਅੱਜ ਵਾਅਦਾ ਕਰਕੇ ਜਾ ਰਿਹਾ, ਇਹ ਗੱਲ ਮੇਰੀ ਯਾਦ ਰੱਖਿਓ। ਆ ਵੀਡੀਓ ਮੈਨੂੰ ਦਿਖਾ ਦਿਓ ਜਦ ਮੌਕਾ ਆ ਗਿਆ।